ਜੋ ਅਸੀਂ ਘਰਾਂ ਦੇ ਵਿੱਚ ਬਿੱਲੀਆਂ ਤੇ ਕੁੱਤੇ ਪਾਲਦੇ ਆਂਗੇ, ਉਹਨਾਂ ਦੀ ਹੇਅਰ ਫਾਲਿੰਗ ਭਾਵ ਵਾਲ ਡਿੱਗਣ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈਗੀ। ਉਹਦਾ ਕੀ ਕਾਰਨ ਆ ਤੇ ਉਹਨੂੰ ਕਿਵੇਂ ਸਹੀ ਕਰ ਸਕਦੇ ਆ, ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਤੇ ਜਦੋਂ ਕੋਈ ਵੀ ਆਪਣਾ ਭਰਾ ਘਰੇ ਕੁੱਤਾ ਜਾਂ ਬਿੱਲੀ ਰੱਖਦਾ ਹੈਗਾ ਤਾਂ ਉਹਦੇ ਥੋੜ੍ਹੇ ਸਮੇਂ ਬਾਅਦ ਹੇਅਰ ਫਾਲ ਹੋਣ ਲੱਗ ਜਾਂਦੀ ਹੈਗੀ ਤੇ ਆਮ ਹੀ ਸਮੱਸਿਆ ਹੈਗੀ, ਜਿਹਦੇ ਕਾਰਨ ਕਰਕੇ ਕੋਈ ਭਰਾਵਾਂ ਨੂੰ ਅਲਰਜੀ ਹੁੰਦੀ ਆ ਵੀ ਆਪਣਾ ਕੁੱਤਾ ਵਾਲ ਸਿੱਟਣ ਲੱਗ ਗਿਆ, ਚੰਗੀ ਚੀਜ਼ ਨਹੀਂ, ਤੇ ਉਹ ਮੈਡੀਕਲ ਤੇ ਜਾਂਦਾ ਹੈਗਾ ਤੇ ਉੱਥੋਂ ਜਾ ਕੇ ਕੋਈ ਸ਼ੈਂਪੂ ਲਿਆਉਂਦਾ ਗਾ। ਸ਼ੈਂਪੂ ਨਾਲ ਵੀ ਸ਼ਾਈਨਿੰਗ ਤਾਂ ਵਾਲਾਂ ਤੇ ਆ ਜਾਂਦੀ ਆ, ਪਰ ਵਾਲ ਸਿੱਟਣ ਦੀ ਪ੍ਰੋਬਲਮ ਨਹੀਂ ਹਟਦੀ। ਉਹਦਾ ਕੀ ਕਾਰਨ ਆ, ਕਿਵੇਂ ਉਹਦਾ ਆਪਾਂ ਸਹੀ ਕਰ ਸਕਦੇ ਆ, ਕਿਹੜੀ ਚੀਜ਼ ਪ੍ਰੋਬਲਮ ਕਰਕੇ ਉਹ ਹੁੰਦੀ ਆ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਇਹਦੇ ਵਿੱਚ ਆਪਣੇ ਆਪਾਂ ਦੋ ਕਾਰਨਾਂ ਨੂੰ ਲਿੱਤਾ ਹੈਗਾ ਵੀ ਦੋ ਕਾਰਨ ਆ ਜਿਹਦੇ ਕਰਕੇ ਕੁੱਤਾ ਜਿਹੜਾ ਆਪਣੇ ਜਾਂ ਬਿੱਲੀ ਹੈਗੀ ਜਿਹੜਾ ਆਪਾਂ ਘਰ ਰੱਖਦੇ ਹਾਂ, ਵਾਲ ਸਿੱਟਣ ਦੇ ਦੋ ਕਾਰਨ ਨੇ। ਪਹਿਲਾ ਕਾਰਨ ਹੈਗਾ ਡੀਵਰਮਿੰਗ। ਆਪਾਂ ਪੇਟ ਦੇ ਕੀੜਿਆਂ ਦੀ ਮਾਤਰਾ ਜਾਂ ਜਿਹਨੂੰ ਆਪਾਂ ਪੰਜਾਬੀ 'ਚ ਮਲੱਪ ਕਹਿੰਦੇ ਨੇ, ਉਹਨਾਂ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਕੀ ਹੁੰਦਾ ਹੈਗਾ, ਜਿਹੜਾ ਆਪਾਂ ਉਹਨੂੰ ਕੋਈ ਵੀ ਆਹਾਰ ਦਿੰਦੇ ਹਾਂ, ਖਾਣ ਨੂੰ ਚੀਜ਼ਾਂ ਪਾਉਂਦੇ ਹੈਗੇ, ਖਾਣ ਵਾਲੇ ਭੋਜਨ ਦੇ ਵਿੱਚ ਜਿਹੜੇ ਮਲਟੀ ਵਿਟਾਮਿਨ ਹੁੰਦੇ ਆ ਤੇ ਜਾਂ ਮਿਨਰਲਸ ਹੁੰਦੇ ਆ, ਉਹਨਾਂ ਦੀ ਪੂਰਤੀ ਨਹੀਂ ਹੁੰਦੀ, ਯਾਨੀ ਕਿ ਉਹ ਵਾਲਾਂ ਤੱਕ ਨਹੀਂ ਪਹੁੰਚ ਸਕਦੇ ਗੇ, ਜਿਹਦੇ ਕਰਕੇ ਆਪਣਾ ਦੂਜਾ ਕਾਰਨ ਆਪਾਂ ਮੰਨਦੇ ਹਾਂ ਵੀ ਕੁੱਤੇ ਦੇ ਵਾਲ ਡਿੱਗਣ ਦਾ ਕਾਰਨ ਹੈਗਾ ਗਾ, ਉਹਦਾ ਮਤਲਬ ਮਲਟੀ ਵਿਟਾਮਿਨ ਤੇ ਮਿਨਰਲਸ ਦੀ ਕਮੀ। ਕਮੀ ਕਿਵੇਂ ਹੁੰਦੀ ਹੈ? ਜਦੋਂ ਆਪਾਂ ਕੁੱਤੇ ਦੀ ਡੀਵਰਮਿੰਗ ਨਹੀਂ ਕਰਦੇ, ਬਿੱਲੀ ਡੀਵਰਮਿੰਗ ਨਹੀਂ ਕਰਦੇ, ਤਾਂ ਆਪਾਂ ਕੀ ਕਰੀ ਜਾਂਦੇ ਹੈਗੇ, ਉਹ ਤੋਂ ਚੰਗਾ ਫੀਡ ਪਾਈ ਜਾਂਦੇ ਆ ਜਾਂ ਆਪਾਂ ਕੋਈ ਰੋਟੀ ਦੇ ਵਿੱਚ ਰੋਟੀਆਂ ਚੂਰ ਕੇ ਪਾਈ ਜਾਂਦੇ ਆ, ਵੀ ਆਪਾਂ ਨੂੰ ਵਧੀਆ ਢੰਗ ਨਾਲ ਉਹਦੀ ਟਰੀਟ ਕਰੀ ਜਾਂਦੇ ਆ। ਫਿਰ ਵੀ ਮਤਲਬ ਕਈ ਵਾਰੀ ਇੱਕ ਇੱਕ ਗੱਲ ਹੋਰ ਦੱਸਦੇ ਸਾਨੂੰ, ਜਦੋਂ ਕੁੱਤੇ ਦੇ ਅੰਦਰ ਜਾਂ ਬਿੱਲੀ ਦੇ ਮਲੱਪਾਂ ਦੀ ਗਿਣਤੀ ਜ਼ਿਆਦਾ ਹੋ ਜਾਂਦੀ ਤੇ ਉਹਦੀ ਅੱਖਾਂ 'ਤੇ ਗਿੱਡ ਆਉਣ ਲੱਗ ਜਾਂਦੀ ਤੇ ਕਈ ਵਾਰੀ ਉਹ ਪਾਣੀ ਵੀ ਆਉਂਦਾ ਗਾ ਅੱਖਾਂ ਦੇ ਵਿੱਚੋਂ। ਤੇ ਕੀ ਜਦੋਂ ਆਪਾਂ ਡੀਵਰਮਿੰਗ ਨਹੀਂ ਕਰਦੇ ਤਾਂ ਉਹਦੇ ਕਾਰਨ ਕਰਕੇ ਇਹ ਸਾਰਾ ਸਿਸਟਮ ਵਿਗੜਦਾ ਗਾ, ਤਾਂ ਕਈ ਵਾਰ ਕੁੱਤਾ ਅਗਰੈਸਿਵ ਵੀ ਹੋਣ ਲੱਗਦਾ, ਕੁੱਤੇ ਦੀਆਂ ਹਰਕਤਾਂ ਦੇ ਵਿੱਚ ਵੀ ਪਰਿਵਰਤਨ ਆਉਂਦਾ ਗਾ। ਤੇ ਕੀ ਕਰਨਾ ਗਾ ਆਪਾਂ? ਪਹਿਲਾਂ ਤਾਂ ਚੰਗਾ ਡੀਵਰਮਿੰਗ ਦੇਣੀ ਹੈ ਹਰੇਕ ਮਹੀਨੇ, 3 ਮਹੀਨੇ ਬਾਅਦ ਆਪਾਂ ਡੀਵਰਮਿੰਗ ਕਰਨੀ ਆ, ਤਾਂ ਹਰੇਕ ਵਾਰ ਉਹ ਅਲੱਗ ਸਾਲਟ ਨਾਲ ਹੀ ਕਰਨੀ ਆ। ਉਸ ਤੋਂ ਬਾਅਦ ਆਪਾਂ ਵੀਡੀਓ 'ਚ ਦਿਖਾਵਾਂਗੇ ਵੀ ਆਪਾਂ ਆਹ ਸਾਲਟ ਨਾਲ ਆਪਾਂ ਡੀਵਰਮਿੰਗ ਕਰ ਸਕਦੇ ਆਂਗੇ। ਇਹ ਡੀਵਰਮਿੰਗ ਕਰਨ ਦਾ ਟਾਈਮ ਆ, ਉਹ ਦੁਪਹਿਰੇ ਹੋਣਾ ਚਾਹੀਦਾ ਗਾ। 2 ਘੰਟੇ ਪਹਿਲਾਂ ਨਹੀਂ ਕੁਛ ਪਾਉਣਾ, 2 ਘੰਟੇ ਬਾਅਦ 'ਚ ਨਹੀਂ ਪਾਉਣਾ ਗਾ। ਤੇ ਮਲਟੀ ਵਿਟਾਮਿਨ ਰੋਜ਼ਾਨਾ ਬੋਡੀ weight ਦੇ ਅਨੁਸਾਰ ਉਹਨੂੰ ਮਲਟੀ ਵਿਟਾਮਿਨ ਦੇਣਾ ਹੈਗਾ, ਤਾਂ ਕਿ ਜਿਹੜਾ ਮਲਟੀ ਵਿਟਾਮਿਨ ਆਪਾਂ ਦੇਵਾਂਗੇ ਤਾਂ ਉਸ ਦੇ ਹੇਅਰ ਤੱਕ ਪਹੁੰਚ ਸਕੇ, ਮਤਲਬ ਪੂਰੀ ਬੋਡੀ ਜਾ ਸਕੇ। ਨਹੀਂ ਤਾਂ ਮਤਲਬ ਇਹਦੇ ਲੱਛਣ ਕੀ ਹੁੰਦੇ ਹੈਗੇ, ਜਦੋਂ ਪੇਟ ਦੇ ਕੀੜੇ ਵੱਧ ਜਾਂਦੇ ਹੈਗੇ, ਕੁੱਤਾ ਨਾ ਸੁੱਕਣ ਲੱਗ ਜਾਂਦਾ ਹੈਗਾ, ਸੁੱਕਣ ਲੱਗ ਜੂਗਾ ਤੇ ਮਤਲਬ ਸਕਿਨ ਰਫ ਹੋ ਜਾਂਦੀ ਹੈ ਤੇ ਵਾਲ ਝੜਨ ਲੱਗ ਜਾਂਦੇ ਆ। ਜਦੋਂ ਮਲਟੀ ਵਿਟਾਮਿਨ ਦੇ ਵਿੱਚ ਪੂਰਤੀ ਹੋ ਜਾਊਗੀ ਜਾਂ ਆਪਾਂ ਕਹਿ ਦਈਏ ਵੀ ਖਣਿਜ ਦੇ ਪਦਾਰਥ ਜਿਹੜੇ ਦੀ ਲੋੜ ਹੁੰਦੀ ਆ ਉਹ ਪੂਰੇ ਹੋ ਗਏ, ਤਾਂ ਉਹਦੇ ਵਾਲ ਝੜਨੋਂ ਹਟ ਜਾਣਗੇ। ਤੇ ਬਾਕੀ ਆਪਾਂ ਅਗਲੀ ਵੀਡੀਓ ਵਿੱਚ ਦੱਸਾਂਗੇ ਤੁਹਾਨੂੰ ਵੀ ਕੁੱਤੇ ਨੂੰ ਮਿੱਠੀਆਂ ਚੀਜ਼ਾਂ ਪਾਉਣੀਆਂ ਚਾਹੀਦੀਆਂ ਜਾਂ ਨਹੀਂ ਪਾਉਣੀਆਂ ਚਾਹੀਦੀਆਂ, ਤੇ ਮਿੱਠੀਆਂ ਚੀਜ਼ਾਂ ਉਹਦੇ ਲਈ ਕੀ ਨੁਕਸਾਨ ਕਰਦੀਆਂ ਤੇ ਕੀ ਲਾਭਦਾਇਕ ਕਰਦੀਆਂ ਹੈਗੀਆਂ। ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀ ਵੀ ਹੇਅਰ ਫਾਲ ਤੇ ਵੀਡੀਓ ਬਣਾਓ, ਤਾਂ ਕਰਕੇ ਅੱਜ ਆਪਾਂ ਹੇਅਰ ਫਾਲ ਤੇ ਵੀਡੀਓ ਬਣਾਈ ਆ। ਧੰਨਵਾਦ ਆ ਸਾਡੀ ਵੀਡੀਓ ਦੇਖਣ ਲੱਗੇ ਨੂੰ। ਇੱਦਾਂ ਦੀਆਂ ਪੈਟ ਦੀਆਂ, ਵੈਟ ਦੀਆਂ, ਦੋਨਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।